ਕੀ ਤੁਹਾਨੂੰ ਵੀ ਲੱਗਦਾ ਹੈ ਕਿ ਲੋਕ ਤੁਹਾਡੀ ਕਦਰ ਨਹੀਂ ਕਰਦੇ? ਕੀ ਤੁਸੀਂ ਹਰ ਵੇਲੇ ਇਹ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ ਹੈ? ਤੁਹਾਡੀ ਅਟੈਂਸ਼ਨ ਭਾਲਣ ਦੀ ਆਦਤ ਹੀ ਤੁਹਾਡੀ ਵੈਲਿਊ ਘਟਾ ਰਹੀ ਹੈ, ਕਿ ਤੁਸੀਂ ਜਿੰਨੀ ਜ਼ਿਆਦਾ ਅਟੈਂਸ਼ਨ ਭਾਲੋਗੇ, ਓਨਾ ਲੋਕੀ ਤੁਹਾਡੇ ਮਗਰ ਆਉਣਗੇ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਰਿਸਪੈਕਟ ਵਧਾਉਣ ਦੇ 10 ਨਿਯਮ, ਜੋ ਤੁਸੀਂ ਅਗਰ ਫੋਲੋ ਕਰ ਲਏ ਤਾਂ ਲੋਕ ਨਾ ਤਾਂ ਸਿਰਫ ਤੁਹਾਨੂੰ ਸੁਣਨਗੇ, ਪਰ ਤੁਹਾਡੀ ਇੱਜ਼ਤ ਵੀ ਕਰਨਗੇ। ਪਹਿਲਾ ਨਿਯਮ, ਹਰ ਗੱਲ ਤੇ ਹਾਂ ਕਹਿਣਾ ਬੰਦ ਕਰੋ। ਜਿੰਨੀ ਦੇਰ ਤੱਕ ਤੁਸੀਂ ਹਰ ਗੱਲ ਤੇ ਹਾਂ ਕਹੋਗੇ, ਤੁਹਾਡੀ ਅਵੇਲੇਬਿਲਿਟੀ ਨੂੰ ਲੋਕੀ ਚੀਪ ਸਮਝ ਲੈਣਗੇ, ਕਿਉਂਕਿ ਤੁਸੀਂ ਹਮੇਸ਼ਾ ਹੀ ਉਹਨਾਂ ਲਈ ਅਵੇਲੇਬਲ ਹੋਗੇ। ਆਪਣੇ ਨਾ ਦੀ ਵਰਤੋਂ ਸਮਝਦਾਰੀ ਨਾਲ ਕਰੋ। ਦੂਜਾ ਨਿਯਮ, ਆਪਣੇ ਸਮੇਂ ਨੂੰ ਸੋਨੇ ਦੇ ਬਰਾਬਰ ਸਮਝੋ। ਜਦ ਤੱਕ ਤੁਸੀਂ ਹੀ ਆਪਣੇ ਸਮੇਂ ਦੀ ਕਦਰ ਨਹੀਂ ਕਰੋਗੇ, ਤਾਂ ਲੋਕੀ ਵੀ ਤੁਹਾਡਾ ਟਾਈਮ ਵੇਸਟ ਕਰਕੇ ਚਲੇ ਜਾਣਗੇ। ਆਪਣੇ ਸਮੇਂ ਨੂੰ ਫਾਲਤੂ ਲੋਕਾਂ ਜਾਂ ਫਾਲਤੂ ਗੱਲਾਂ ਉੱਤੇ ਬਰਬਾਦ ਨਾ ਕਰੋ, ਕਿਉਂਕਿ ਜੇਕਰ ਤੁਸੀਂ ਆਪਣੇ ਸਮੇਂ ਦੀ ਕਦਰ ਕਰੋਗੇ, ਤਾਂ ਹੀ ਦੂਸਰੇ ਤੁਹਾਡੇ ਸਮੇਂ ਦੀ ਕਦਰ ਕਰਨਗੇ। ਤੀਜਾ ਨਿਯਮ, ਜਵਾਬ ਦੇਣ ਤੋਂ ਪਹਿਲਾਂ 2 ਮਿੰਟ ਚੁੱਪ ਰਹੋ। ਜ਼ਰੂਰੀ ਨਹੀਂ ਕਿ ਤੁਸੀਂ ਹਰ ਸਵਾਲ ਦਾ ਜਵਾਬ ਤੁਰੰਤ ਦੇਣਾ ਹੈ। ਕਿਸੇ ਵੀ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ 2 ਮਿੰਟ ਪੌਜ਼ ਲਓ। ਇਹ ਤੁਹਾਡੇ ਸ਼ਬਦਾਂ ਨੂੰ ਭਾਰੀ ਬਣਾਉਂਦਾ ਹੈ। ਚੌਥਾ ਨਿਯਮ, ਸਿਰਫ ਆਪਣੇ ਆਪ ਤੇ ਧਿਆਨ ਦਿਓ। ਲੋਕੀ ਕੀ ਕਹਿ ਰਹੇ ਆ, ਦੁਨੀਆ ਕੀ ਕਹਿ ਰਹੀ ਹੈ, ਤੁਹਾਨੂੰ ਇਹਦੇ ਬਾਰੇ ਸੋਚਣ ਦੀ ਕੋਈ ਲੋੜ ਨਹੀਂ। ਜਿੰਨਾ ਜ਼ਿਆਦਾ ਤੁਸੀਂ ਆਪਣੇ ਉੱਤੇ ਫੋਕਸ ਕਰੋਗੇ, ਆਪਣੇ ਆਪਣੇ Skills ਨੂੰ ਬੈਟਰ ਕਰੋਗੇ, ਆਪਣੀ ਹੈਲਥ ਵੱਲ ਧਿਆਨ ਦਿਓਗੇ, ਓਨਾ ਲੋਕਾਂ ਨੂੰ ਤੁਸੀਂ ਆਕਰਸ਼ਿਤ ਲੱਗੋਗੇ। ਹਮੇਸ਼ਾ ਇਹ ਸੋਚੋ ਕਿ ਮੈਂ ਕਿਸ ਤਰ੍ਹਾਂ ਆਪਣੇ ਆਪ ਨੂੰ ਹੋਰ ਜ਼ਿਆਦਾ ਬੈਟਰ ਬਣਾ ਸਕਦਾ ਜਾਂ ਸਕਦੀ ਹਾਂ। ਪੰਜਵਾਂ ਨਿਯਮ, ਘੱਟ ਬੋਲੋ ਪਰ ਜ਼ਿਆਦਾ ਕਹੋ। ਹੁਣ ਇਹ ਗੱਲ ਨੂੰ ਧਿਆਨ ਨਾਲ ਸੁਣਨਾ। ਜਿਹੜਾ ਵੀ ਇਨਸਾਨ ਸਭ ਤੋਂ ਜ਼ਿਆਦਾ ਬੋਲਦਾ ਨਾ, ਲੋਕੀ ਉਹਦੇ ਵੱਲ ਧਿਆਨ ਨਹੀਂ ਦਿੰਦੇ। ਲੋਕੀ ਉਹਨੂੰ ਕਹਿੰਦੇ ਨੇ ਇਹ ਬੜਬੋਲਾ ਹੈ। ਪਰ ਜਿਹੜਾ ਇਨਸਾਨ ਸਿਰਫ ਉਦੋਂ ਬੋਲਦਾ ਜਦੋਂ ਉਹਦੀ ਗੱਲ ਦੀ ਜ਼ਰੂਰਤ ਹੋਵੇ, ਕਿ ਉਹਦੀ ਗੱਲ ਧਿਆਨ ਨਾਲ ਸੁਣਦੇ ਵੀ ਹੈ, ਸਮਝਦੇ ਵੀ ਹੈ ਤੇ ਅਪਣਾਉਂਦੇ ਵੀ ਹੈ। ਤੁਸੀਂ ਸਿਰਫ ਉਦੋਂ ਬੋਲੋ ਜਦੋਂ ਤੁਹਾਡੀ ਗੱਲ ਜ਼ਰੂਰੀ ਹੋਵੇ ਅਤੇ ਤੁਹਾਡੇ ਸ਼ਬਦਾਂ ਵਿੱਚ ਵੈਲਿਊ ਹੋਵੇ। ਛੇਵਾਂ ਨਿਯਮ, ਕਦੇ ਵੀ ਸ਼ਿਕਾਇਤ ਨਾ ਕਰੋ। ਸਾਨੂੰ ਆਦਤ ਹੈ ਪਲ ਪਲ ਸ਼ਿਕਾਇਤ ਕਰਨ ਦੀ। ਮੌਸਮ ਖਰਾਬ ਹੈ, ਟ੍ਰੈਫਿਕ 'ਚ ਮੈਂ ਫਸ ਗਿਆ, ਮੈਂ ਲੇਟ ਹੋ ਗਿਆ, ਮੇਰੀ ਗੱਡੀ ਪੈਂਚਰ ਹੋ ਗਈ, ਮੇਰਾ ਆਹ ਨਹੀਂ ਚੱਲ ਰਿਹਾ, ਮੇਰਾ ਆਹ ਨਹੀਂ ਚੱਲ ਰਿਹਾ। ਜਿੰਨੀ ਜ਼ਿਆਦਾ ਅਸੀਂ ਕੰਪਲੇਨ ਕਰਾਂਗੇ, ਜਿੰਨੀ ਜ਼ਿਆਦਾ ਅਸੀਂ ਸ਼ਿਕਾਇਤ ਕਰਾਂਗੇ, ਉਨੀ ਜ਼ਿਆਦਾ ਸਾਡੀ ਊਰਜਾ ਨੈਗੇਟਿਵ ਹੋਏਗੀ। ਅਗਰ ਤੁਸੀਂ ਚਾਹੁੰਦੇ ਹੋ ਤੁਹਾਡੀ ਊਰਜਾ ਪੋਜ਼ੀਟਿਵ ਹੋਵੇ, ਤੁਸੀਂ ਹਮੇਸ਼ਾ ਪੋਜ਼ੀਟਿਵ ਲੋਕਾਂ ਵੱਲ, ਤੁਸੀਂ ਹਮੇਸ਼ਾ ਪੋਜ਼ੀਟਿਵ ਲੋਕਾਂ ਨੂੰ ਅਟਰੈਕਟ ਕਰੋ, ਪੋਜ਼ੀਟਿਵ ਐਕਸਪੀਰੀਐਂਸਿਸ ਨੂੰ ਅਟਰੈਕਟ ਕਰੋ, ਤਾਂ ਤੁਹਾਨੂੰ ਸਮੱਸਿਆ ਨੂੰ ਛੱਡ ਕੇ Solution ਵੱਲ ਧਿਆਨ ਦੇਣਾ ਚਾਹੀਦਾ। ਸਮੱਸਿਆ ਨੂੰ ਨਹੀਂ, ਹੱਲ ਨੂੰ ਦੇਖੋ। ਸੱਤਵਾਂ ਨਿਯਮ, ਆਪਣੇ ਬਾਰੇ ਸਭ ਕੁਝ ਨਾ ਦੱਸੋ। ਤੁਸੀਂ ਦੇਖਿਆ ਹੋਵੇਗਾ, ਜਿਹੜੇ ਲੋਕ ਬਹੁਤ ਜ਼ਿਆਦਾ ਸਟੇਟਸ ਪਾਉਂਦੇ ਆ, ਬਹੁਤ ਜ਼ਿਆਦਾ ਆਪਣੇ ਬਾਰੇ ਗੱਲਾਂ ਕਰਦੇ ਆ, ਲੋਕੀ ਉਹਨਾਂ ਨੂੰ ਇੰਨਾ ਜ਼ਿਆਦਾ ਆਕਰਸ਼ਿਤ ਨਹੀਂ ਮੰਨਦੇ। ਕਿਉਂ? ਕਿਉਂਕਿ ਉਹ ਖੁੱਲ੍ਹੀ ਕਿਤਾਬ ਹੁੰਦੇ ਨੇ। ਪਰ ਜਿਹੜੇ ਲੋਕ ਹਮੇਸ਼ਾ ਆਪਣੇ ਬਾਰੇ ਮਿਸਟਰੀ ਬਣਾ ਕੇ ਰੱਖਦੇ ਆ, ਇੰਨੀ ਜ਼ਿਆਦਾ ਪੋਸਟਾਂ ਨਹੀਂ ਪਾਉਂਦੇ, ਹਮੇਸ਼ਾ ਅਵੇਲੇਬਲ ਨਹੀਂ ਰਹਿੰਦੇ, ਕੁਛ ਨਾ ਕੁਛ ਕਿਉਰਿਓਸਿਟੀ ਦਿਖਾਉਂਦੇ ਆ, ਉਹ ਲੋਕਾਂ ਵੱਲ ਜ਼ਿਆਦਾ ਆਡੀਅੰਸ ਆਉਂਦੀ ਆ, ਉਹ ਲੋਕਾਂ ਵੱਲ ਜ਼ਿਆਦਾ ਲੋਕ ਆਕਰਸ਼ਿਤ ਹੁੰਦੇ ਨੇ। ਇਸ ਲਈ ਹਮੇਸ਼ਾ ਥੋੜ੍ਹੀ ਜਿਹੀ ਕਿਉਰਿਓਸਿਟੀ ਤੇ ਮਿਸਟੀਰੀਅਸ ਐਟੀਟਿਊਡ ਬਣਾ ਕੇ ਰੱਖੋ। ਅੱਠਵਾਂ ਨਿਯਮ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖੋ। ਹੁਣ ਇਹ ਕਰਨਾ ਥੋੜ੍ਹਾ ਔਖਾ ਹੈ, ਪਰ ਕੁਝ ਵੀ ਅਸੰਭਵ ਨਹੀਂ ਹੈ। ਤੁਸੀਂ ਕਿਉਂ ਲੋਕਾਂ ਨੂੰ ਹਮੇਸ਼ਾ ਆਪਣੇ ਇਮੋਸ਼ਨਸ, ਆਪਣੀ ਫੀਲਿੰਗਸ ਦਾ ਰਿਮੋਟ ਕੰਟਰੋਲ ਦੇ ਦਿੰਦੇ ਹੋ?
ਜਿਹੜਾ ਰਿਮੋਟ ਕੰਟਰੋਲ, ਜਿਹੜਾ ਬਟਨ ਉਹਨਾਂ ਨੇ ਚਲਾਇਆ, ਤੁਸੀਂ ਉੱਦਾਂ ਹੀ ਬਿਹੇਵ ਕਰਨਾ ਸ਼ੁਰੂ ਕਰ ਦਿੰਦੇ ਹੋ। ਕਦੇ ਵੀ ਕਿਸੇ ਦੂਸਰੇ ਵਿਅਕਤੀ ਨੂੰ ਜਜ਼ਬਾਤਾਂ ਨੂੰ ਕੰਟਰੋਲ ਕਰਨ ਦਾ ਮੌਕਾ ਨਾ ਦਿਓ, ਕਿਉਂਕਿ ਤੁਹਾਡੇ ਜਜ਼ਬਾਤ ਤੁਹਾਡੇ ਨੇ, ਤੁਹਾਨੂੰ ਪਤਾ ਹੈ ਤੁਸੀਂ ਕਿਹੜਾ ਜਜ਼ਬਾਤ ਕਦੋਂ ਪ੍ਰਗਟ ਕਰਨਾ ਹੈ ਅਤੇ ਸ਼ਾਂਤ ਅਤੇ ਕੰਟਰੋਲ ਵਿਅਕਤੀ ਨੂੰ ਹਮੇਸ਼ਾ ਇੱਜ਼ਤ ਮਿਲਦੀ ਹੈ। ਨੌਵਾਂ ਨਿਯਮ, ਆਪਣੀ ਪੇਸ਼ਕਾਰੀ ਨੂੰ ਗੰਭੀਰਤਾ ਨਾਲ ਲਓ, ਯਾਨੀ ਕਿ the power of self appearance. ਤੁਸੀਂ ਕਿਸ ਤਰ੍ਹਾਂ ਦੇ ਕੱਪੜੇ ਪਹਿਨਦੇ ਹੋ, ਤੁਸੀਂ ਕਿਸ ਤਰ੍ਹਾਂ ਦੇ ਵਾਲ ਬਣਾਏ ਨੇ, ਤੁਹਾਡੇ ਕਿੱਦਾਂ ਦੇ ਨੇਲਸ ਨੇ, ਹਰ ਚੀਜ਼ ਤੁਹਾਡੇ ਬਾਰੇ ਦੂਸਰਿਆਂ ਤੱਕ ਪਹੁੰਚਦੀ ਹੈ। ਚਾਹੇ ਤੁਸੀਂ ਕਿਸੇ ਨੂੰ ਨਹੀਂ ਵੀ ਮਿਲਣਾ, ਪਰ ਤਾਂ ਵੀ ਵੈਲ ਗਰੂਮਡ ਹੋ ਕੇ ਰਹੋ, ਕਿਉਂਕਿ ਇਹ ਸਭ ਚੀਜ਼ਾਂ ਮੈਸੇਜ ਦਿੰਦੀਆਂ ਨੇ ਕਿ ਤੁਹਾਡੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੈ। ਇਸ ਲਈ ਆਪਣੀ ਪ੍ਰੈਜੈਂਟੇਸ਼ਨ ਨੂੰ ਸੀਰੀਅਸਲੀ ਲਓ। 10ਵਾਂ ਤੇ ਆਖਰੀ ਨਿਯਮ, ਬੇਇੱਜ਼ਤੀ ਤੋਂ ਤੁਰੰਤ ਦੂਰ ਹੋ ਜਾਓ। ਜਿਹੜਾ ਇਨਸਾਨ ਹਰ ਵੇਲੇ ਚਾਹੇ ਮਜ਼ਾਕ 'ਚ ਹੀ ਤੁਹਾਡੀ ਬੇਇੱਜ਼ਤੀ ਕਰ ਰਿਹਾ, ਤੁਹਾਨੂੰ ਨੀਵਾਂ ਦਿਖਾ ਰਿਹਾ, ਤੁਹਾਨੂੰ ਕੋਈ ਲੋੜ ਨਹੀਂ ਇਹੋ ਜਿਹੇ ਇਨਸਾਨ ਨਾਲ ਮੁਹੱਬਤ ਦਿਖਾਉਣ ਦੀ, ਇਹੋ ਜਿਹੇ ਇਨਸਾਨ ਦੇ ਨੇੜੇ ਲੱਗਣ ਦੀ। ਅਗਰ ਕੋਈ ਤੁਹਾਡੀ ਲਗਾਤਾਰ ਬੇਇੱਜ਼ਤੀ ਕਰ ਰਿਹਾ, ਤਾਂ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਦੂਰੀ ਉਸ ਇਨਸਾਨ ਤੋਂ ਬਣਾ ਕੇ ਰੱਖੋ। ਤੁਹਾਡੀ ਸੈਲਫ ਰਿਸਪੈਕਟ ਦਾ ਸਭ ਤੋਂ ਵੱਡਾ ਸਬੂਤ ਹੈ। ਯਾਦ ਰੱਖੋ, ਰਿਸਪੈਕਟ ਕਦੇ ਮੰਗੀ ਨਹੀਂ ਜਾਂਦੀ, ਰਿਸਪੈਕਟ ਕਮਾਈ ਜਾਂਦੀ ਹੈ। ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਹੋ, ਰਿਸਪੈਕਟ ਮੰਗਣ ਵਾਲੇ ਜਾਂ ਰਿਸਪੈਕਟ ਕਮਾਉਣ ਵਾਲੇ? ਆਪਣਾ ਔਰਾ ਇਹੋ ਜਿਹਾ ਬਣਾਓ ਕਿ ਤੁਹਾਨੂੰ ਦੂਸਰਿਆਂ ਤੋਂ ਅਟੈਂਸ਼ਨ ਭਾਲਣ ਦੀ ਲੋੜ ਨਾ ਪਵੇ, ਪਰ ਦੂਸਰੇ ਖੁਦ ਆਉਣ ਤੁਹਾਡੇ ਮਗਰ, ਤੁਹਾਡਾ ਟਾਈਮ ਮੰਗਣ ਤੇ ਤੁਹਾਡੀ ਇੱਜ਼ਤ ਕਰਨ। ਅੱਜ ਤੋਂ ਹੀ ਇਹਨਾਂ ਨਿਯਮਾਂ ਤੇ ਕੰਮ ਕਰਨਾ ਸ਼ੁਰੂ ਕਰੋ ਤੇ ਕਮੈਂਟ ਵਿੱਚ ਦੱਸੋ ਤੁਹਾਨੂੰ ਕਿਹੜਾ ਨਿਯਮ ਸਭ ਤੋਂ ਵਧੀਆ ਲੱਗਿਆ। ਜੇ ਇਹ 10 ਨਿਯਮ ਤੁਹਾਡੇ ਲਈ ਕੰਮ ਕਰਨ ਤਾਂ ਲਾਈਕ ਜ਼ਰੂਰ ਕਰਨਾ ਇਸ ਵੀਡੀਓ ਨੂੰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ। ਕਮੈਂਟ ਕਰਕੇ ਦੱਸਣਾ ਤੁਸੀਂ ਕਿਹੜਾ ਟੌਪਿਕ ਤੇ ਵੀਡੀਓ ਚਾਹੁੰਦੇ ਹੋ।